ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਨੇ ਕਿਹਾ ਕਿ ਉਹ ਕੈਨੇਡਾ ਦੇ ਨਾਲ ਗੋਰਡੀ ਹਾਉ ਬ੍ਰਿਜ ਪ੍ਰੋਜੈਕਟ ਤੇ ਨਵੀਂ ਗੱਲਬਾਤ ਸ਼ੁਰੂ ਕਰਨਗੇ। ਟਰੰਪ ਨੇ ਧਮਕੀ ਦਿੱਤੀ ਕਿ ਜਦ ਤੱਕ ਅਮਰੀਕਾ ਨੂੰ ਢੁਕਵਾਂ ਮੁਆਵਜ਼ਾ ਨਾ ਮਿਲੇ ਜਾਂ ਫਿਰ ਬ੍ਰਿਜ ਵਿੱਚ ਘੱਟੋ-ਘੱਟ ਅੱਧੀ ਮਲਕੀਅਤ ਨਾ ਮਿਲ ਜਾਵੇ, ਤਦ ਤੱਕ ਉਹ ਪੁਲ ਖੋਲ ਨਹੀਂ ਖੋਲਣ ਦੇਣਗੇ। ਤੇ ਟਰੰਪ ਨੇ ਸੋਮਵਾਰ ਨੂੰ ਆਪਣੇ social media platform Truth Social ਤੇ ਲੰਮਾ ਪੋਸਟ ਲਿਖ ਕੇ ਕੈਨੇਡਾ ਤੇ ਜਿਹੜਾ ਕਿ ਦਹਾਕਿਆਂ ਤੋਂ ਅਮਰੀਕਾ ਦੇ ਨਾਲ ਗੱਲਬਾਤ ਵਤੀਰਾ ਕਰਨ ਦੇ ਜਿਹੜੇ ਦੋਸ਼ ਲਗਾਏ ਨੇ। ਉਹਨਾਂ ਕਿਹਾ ਕਿ ਗੱਲਬਾਤ ਤੁਰੰਤ ਸ਼ੁਰੂ ਕੀਤੀ ਜਾਵੇਗੀ। ਗੋਰਡੀ ਹਾਉ ਬ੍ਰਿਜ ਓਨਟਾਰੀਓ ਅਤੇ ਮਿਸ਼ੀਗਨ ਨੂੰ ਜੋੜਨ ਵਾਲਾ ਇੱਕ ਵੱਡਾ ਪ੍ਰੋਜੈਕਟ ਹੈ। ਇਹ ਛੇ ਲੇਨ ਦਾ ਪੁਲ ਹੋਵੇਗਾ ਜੋ ਕਿ ਡਿਟਰਾਇਟ ਦਰਿਆ ਤੇ ਬਣ ਰਿਹਾ ਹੈ। ਤੇ ਦੱਸ ਦਈਏ ਕਿ ਅਮਰੀਕਾ ਦੇ ਹਾਈਵੇ ਆਈ ਪਚੱਤਰ ਨੂੰ ਕੈਨੇਡਾ ਦੇ ਹਾਈਵੇ ਚਾਰ ਸੌ ਇੱਕ ਦੇ ਨਾਲ ਜੋੜੇਗਾ। ਇਸ ਦਾ ਮਕਸਦ ਟ੍ਰੈਫਿਕ ਘਟਾਉਣਾ ਅਤੇ ਦੋਨਾਂ ਦੇਸ਼ਾਂ ਦੇ ਵਿਚਕਾਰ ਵਪਾਰ ਵਧਾਉਣਾ ਹੈ। ਇਸ ਪੁਲ ਦੇ ਜਿਹੜੀ ਜ਼ਿਆਦਾਤਰ ਲਾਗਤ ਕੈਨੇਡਾ ਸਰਕਾਰ ਵੱਲੋਂ ਭਰੀ ਗਈ ਸੀਗੀ ਅਤੇ ਨਿਰਮਾਣ ਕੰਮ ਦੋ ਹਜ਼ਾਰ ਅਠਾਰਾਂ ਵਿੱਚ ਸ਼ੁਰੂ ਕਰ ਦਿੱਤਾ ਗਿਆ ਸੀ। ਪ੍ਰੋਜੈਕਟ ਹੁਣ ਲਗਭਗ ਪੂਰਾ ਹੋਣ ਵਾਲਾ ਹੈ। ਟਰੰਪ ਨੇ ਦਾਅਵਾ ਕੀਤਾ ਕਿ ਇਸ ਪ੍ਰੋਜੈਕਟ ਦੇ ਵਿੱਚ ਅਮਰੀਕਾ ਦੀ ਭੂਮਿਕਾ ਬਹੁਤ ਘੱਟ ਹੈ ਅਤੇ ਅਮਰੀਕਾ ਦੀ ਸਮੱਗਰੀ ਲਗਭਗ ਨਹੀਂ ਦੇ ਬਰਾਬਰ ਵਰਤੀ ਗਈ ਹੈ। ਉਹਨਾਂ ਨੇ ਕਿਹਾ ਕਿ ਅਮਰੀਕਾ ਨੂੰ ਇਸ ਪੁਲ ਵਿੱਚ ਘੱਟੋ ਘੱਟ ਅੱਧੀ ਮਲਕੀਅਤ ਮਿਲਣੀ ਚਾਹੀਦੀ ਹੈ। ਟਰੰਪ ਨੇ ਕੈਨੇਡਾ ਦੀ ਡੇਅਰੀ ਨੀਤੀ ਦੀ ਵੀ ਜਿਹੜੀ ਆਲੋਚਨਾ ਕੀਤੀ ਅਤੇ ਕਿਹਾ ਕਿ ਉਸ ਦੇ ਟੈਰਿਫ ਕਾਰਨ ਅਮਰੀਕਾ ਕਿਸਾਨਾਂ ਨੂੰ ਨੁਕਸਾਨ ਹੋ ਰਿਹਾ ਹੈ। ਇਸ ਤੋਂ ਇਲਾਵਾ ਟਰੰਪ ਨੇ ਕੈਨੇਡਾ ਤੇ ਚੀਨ ਦੇ ਨਾਲ ਵਪਾਰ ਰਿਸ਼ਤਿਆਂ ਤੇ ਵੀ ਚਿੰਤਾ ਜ਼ਾਹਿਰ ਕੀਤੀ। ਉਹਨਾਂ ਦੋਸ਼ ਲਗਾਇਆ ਕਿ ਕੈਨੇਡਾ ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਚੀਨ ਦੇ ਨਾਲ ਨੇਤਰਤਵ ਜਿਹੜੀ ਵਧਾਉਣ ਦੀ ਜਿਹੜੀ ਵਧਾਉਣਾ ਚਾਹੁੰਦੇ ਨੇ, ਪਰ ਟਰੰਪ ਨੇ ਧਮਕੀ ਦਿੱਤੀ ਕਿ ਕੈਨੇਡਾ ਨੇ ਚੀਨ ਦੇ ਨਾਲ ਵੱਡਾ ਵਪਾਰ ਸਮਝੌਤਾ ਕੀਤਾ ਹੈ, ਉਹ ਸੌ ਫੀਸਦੀ ਟੈਰਿਫ ਲਗਾ ਸਕਦੇ ਨੇ। ਹਾਲਾਂਕਿ ਮਾਰਕ ਕਾਰਨੀ ਨੇ ਇਹਨਾਂ ਦੋਸ਼ਾਂ ਨੂੰ ਨਕਾਰਦਿਆਂ ਹੋਇਆਂ ਕਿਹਾ ਕਿ ਕੈਨੇਡਾ ਦਾ ਚੀਨ ਨਾਲ ਕੋਈ ਵੀ ਫ੍ਰੀ ਟ੍ਰੇਡ ਡੀਲ ਕਰਨ ਦਾ ਇਰਾਦਾ ਨਹੀਂ ਹੈ।